ਬੀਤੇ ਦਿਨੀਂ Pahalgam ਦੇ ਵਿੱਚ ਇੱਕ ਬਹੁਤ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ। ਸੈਲਾਨੀਆਂ ਦੇ ਉੱਪਰ ਇਹ ਹਮਲਾ ਹੁੰਦਾ ਔਰ ਖਾਸ ਕਰਕੇ ਸਾਡੇ 26 ਭਾਰਤੀ ਸੈਲਾਨੀ ਤੇ ਦੋ ਵਿਦੇਸ਼ੀ ਸੈਲਾਨੀ ਆਪਣੀ ਕੀਮਤੀ ਜਾਨ ਗਵਾ ਲੈਂਦੇ ਨੇ। ਸੈਲਾਨੀਆਂ ਦੀ ਜਾਨ ਚਲੇ ਜਾਣ ਤੋਂ ਬਾਅਦ ਜਿੱਥੇ ਪੂਰੇ ਦੇਸ਼ ਦੇ ਵਿੱਚ ਇੱਕ ਬੜਾ ਦੁਖਦਾਈ ਤੇ ਗਮਗੀਨ ਮਾਹੌਲ ਹੈ, ਉੱਥੇ ਇਸ ਹਮਲੇ ਦੇ ਵਿਰੁੱਧ ਇੱਕ ਵੱਡੇ ਪੱਧਰ ਤੇ ਰੋਸ, ਇੱਕ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਪਰ ਕੁਝ ਸਵਾਲ ਨੇ ਜੋ ਮੀਡੀਆ ਦੇ ਵਿੱਚੋਂ ਪੈਦਾ ਹੋਏ ਨੇ, ਕਿਉਂਕਿ ਇਹੋ ਜਿਹੇ ਵੇਲੇ ਮੀਡੀਆ ਦੀ ਭੂਮਿਕਾ ਬਹੁਤ ਅਹਿਮ ਹੁੰਦੀ ਹੈ। ਇਸ ਘਟਨਾ ਤੋਂ ਬਾਅਦ ਮੀਡੀਆ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਇੱਕ ਕਵਰੇਜ ਚੱਲ ਰਹੀ ਹੈ ਤੇ ਕਵਰੇਜ ਦੋ ਫਿਰਕਿਆਂ ਨੂੰ ਇੱਕ ਦੂਸਰੇ ਦੇ ਆਹਮੋ ਸਾਹਮਣੇ ਖੜ੍ਹੇ ਕਰਨ ਦੀ ਚੱਲ ਰਹੀ ਹੈ, ਜਿੱਥੇ ਇੱਕ ਪਾਸੇ ਮਾਰੇ ਗਏ ਸੈਲਾਨੀਆਂ ਨੂੰ ਹਿੰਦੂ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਤੇ ਉੱਥੇ ਦੂਜੇ ਪਾਸੇ ਇੱਕ ਧਿਰ ਨੂੰ ਮੁਸਲਮਾਨ ਕਹਿ ਕੇ ਦੋਨਾਂ ਨੂੰ ਆਹਮੋ ਸਾਹਮਣੇ ਪੇਸ਼ ਕੀਤਾ ਜਾ ਰਿਹਾ। ਖਾਸ ਕਰਕੇ ਜਿਹੜਾ ਮੇਨ ਸਟ੍ਰੀਮ ਮੀਡੀਆ ਹੈ, ਜਿਹਨੂੰ ਅਸੀਂ ਅਕਸਰ ਗੋਦੀ ਮੀਡੀਆ ਕਹਿੰਦੇ ਹਾਂ, ਗੋਦੀ ਮੀਡੀਆ ਦੀ ਭੂਮਿਕਾ ਇੱਥੇ ਬੜੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ। ਸਰਕਾਰ ਨੂੰ ਸਵਾਲ ਅਕਸਰ ਪੁੱਛੇ ਜਾਂਦੇ ਨੇ। ਸਰਕਾਰ ਦਾ ਹੱਕ ਹੈ, ਸਰਕਾਰ ਦਾ ਫਰਜ਼ ਹੈ ਕਿ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਜਾਣ, ਪਰ ਇੱਥੇ ਸਾਡਾ ਜਿਹੜਾ ਮੇਨ ਸਟ੍ਰੀਮ ਮੀਡੀਆ ਹੈ, ਉਹ ਸਰਕਾਰ ਨੂੰ ਸਵਾਲ ਕਰਨ ਦੀ ਬਜਾਏ ਇੱਕ ਫਿਰਕੂ ਤੇ ਨਫ਼ਰਤ ਭਰੀ ਕਵਰੇਜ ਕਰਕੇ ਦੋ ਧਿਰਾਂ ਨੂੰ, ਦੋ ਧਰਮਾਂ ਦੇ ਟਕਰਾਅ ਨੂੰ ਅੱਗ ਦੇ ਉੱਪਰ ਤੇਲ ਪਾਉਣ ਵਾਲੀ ਗੱਲ ਕਰ ਰਿਹਾ ਹੈ। ਸੋ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ ਇਹੀ ਗੱਲਬਾਤ ਕਰਾਂਗੇ ਕਿ ਆਖਰ ਉਹ ਸਵਾਲ ਜੋ ਸਰਕਾਰ ਨੂੰ ਪੁੱਛੇ ਜਾਣੇ ਚਾਹੀਦੇ ਨੇ, ਉਹ ਸਾਡੇ ਮੇਨ ਸਟ੍ਰੀਮ ਮੀਡੀਆ ਦੇ ਵਿੱਚੋਂ ਕਿਉਂ ਮਨਫੀ ਹੋ ਗਏ, ਕਿਉਂ ਗਾਇਬ ਹੋ ਗਏ? ਇਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਪਿਛਲੇ ਦਿਨੀਂ ਇੱਕ ਅਟੈਕ ਹੁੰਦਾ ਹੈ। ਅਟੈਕ ਸਭ ਨੇ ਦੇਖਿਆ, ਅਟੈਕ ਦੇ ਉੱਪਰ ਵੱਡੇ ਪੱਧਰ ਤੇ ਕਵਰੇਜ ਹੋ ਰਹੀ ਆ, ਵੱਡੇ ਪੱਧਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਅਟੈਕ ਦੇ ਪਿੱਛੇ ਕੀ ਇੱਕ ਘਟਨਾ ਸਿਰਜੀ ਗਈ? ਅਟੈਕ ਦੇ ਪਿੱਛੇ ਉਹਦੀ ਸਾਰੀ ਤਿਆਰੀ ਕਿਵੇਂ ਕੀਤੀ ਗਈ? ਕੀ ਅਟੈਕ ਹੋਣ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਭਿਣਕ ਸਾਡੀਆਂ ਸੁਰੱਖਿਆ ਏਜੰਸੀਆਂ ਨੂੰ ਨਹੀਂ ਸੀ? ਸੋ ਬਹੁਤ ਸਾਰੇ ਸਵਾਲ ਨੇ। Pahalgam ਦਾ ਇਲਾਕਾ ਇੱਕ ਬਹੁਤ ਸੋਹਣਾ, ਸੁੰਦਰ ਤੇ ਇੱਕ ਇਸ ਤਰ੍ਹਾਂ ਦਾ ਇਲਾਕਾ ਹੈ ਜਿੱਥੇ ਸੜਕੀ ਆਵਾਜਾਈ ਥੋੜ੍ਹੀ ਪਿੱਛੋਂ ਤੱਕ ਹੈ, ਜਿੱਥੇ ਇਹ ਬੈਸਰਨ ਘਾਟੀ ਦੇ ਵਿੱਚ ਇਹ ਹਮਲਾ ਹੋਇਆ। ਬੈਸਰਨ ਘਾਟੀ Pahalgam ਤੋਂ 4-5 ਕਿਲੋਮੀਟਰ ਅੱਗੇ ਹੈ, ਜਿੱਥੋਂ ਤੱਕ ਕੋਈ ਗੱਡੀ, ਮੋਟਰ ਵਹੀਕਲ ਨਹੀਂ ਜਾਂਦਾ। ਉੱਥੇ ਜਾਂ ਪੈਦਲ ਜਾਣਾ ਪੈਂਦਾ ਹੈ ਤੇ ਜਾਂ ਫਿਰ ਖੱਚਰਾਂ ਤੇ ਜਾਣਾ ਪੈਂਦਾ ਹੈ। ਸੋ ਉੱਥੇ ਜਿੱਥੇ ਡੇਲੀ 2 ਤੋਂ 3 ਹਜ਼ਾਰ ਦੇ ਕਰੀਬ ਸੈਲਾਨੀ, ਜਿਨ੍ਹਾਂ ਦੇ ਵਿੱਚ ਭਾਰਤੀ ਵੀ ਤੇ ਵਿਦੇਸ਼ੀ ਵੀ ਘੁੰਮਣ ਲਈ ਆਉਂਦੇ ਨੇ, ਉੱਥੇ ਹਾਲੇ ਤੱਕ ਇੱਕ ਵੀ ਕੋਈ ਚੈੱਕ ਪੋਸਟ ਜਾਂ ਇੱਕ ਵੀ ਕੋਈ ਸੁਰੱਖਿਆ ਕਰਮਚਾਰੀ ਨਜ਼ਰ ਨਹੀਂ ਆਇਆ।
ਸੋ ਇਹ ਸਵਾਲ ਕਰਨੇ ਬਣਦੇ ਨੇ। ਸੂਤਰਾਂ ਤੋਂ ਪਤਾ ਲੱਗਿਆ, ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਸਾਹਮਣੇ ਆ ਰਿਹਾ ਕਿ ਇਸ ਹਮਲੇ ਦੀ ਪਹਿਲਾਂ ਭਿਣਕ ਕਿਉਂ ਨਹੀਂ ਲੱਗੀ? ਸੋ ਬਹੁਤ ਸਾਰੇ ਸਵਾਲ ਨੇ ਜੋ ਸਾਡੇ ਮੀਡੀਆ ਨੂੰ ਕਰਨੇ ਬਣਦੇ ਨੇ। ਸੁਰੱਖਿਆ ਏਜੰਸੀਆਂ ਕੋਲ ਹਮਲੇ ਬਾਰੇ ਪਹਿਲਾਂ ਹੀ ਇਨਪੁਟਸ ਹੈਗੇ ਸਨ। ਇਹ ਸਾਹਮਣੇ ਆ ਰਹੀ ਹੈ ਗੱਲ ਕਿ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਉਹਨਾਂ ਕੋਲ ਹਮਲੇ ਦੇ ਇਨਪੁਟਸ ਸਨ। ਗੈਰ ਕਸ਼ਮੀਰੀਆਂ ਨੂੰ ਨਿਸ਼ਾਨਾ ਬਣਾਉਣਾ, ਇਹ ਵੀ ਇਨਪੁਟਸ ਸਨ। ਪਰ Pahalgam ਦੇ ਹਮਲੇ ਨੂੰ ਲੈ ਕੇ ਪਹਿਲਾਂ ਅਲਰਟ ਵੀ ਕੀਤਾ ਗਿਆ ਸੀ। ਤਾਂ 3 ਜੁਲਾਈ ਨੂੰ ਜਿਹੜੀ ਅਮਰਨਾਥ ਯਾਤਰਾ ਹੋਣੀ ਆ, ਉਹਨੂੰ ਵੀ ਨਿਸ਼ਾਨਾ ਬਣਾਉਣ ਲਈ ਇਨਪੁਟ ਮਿਲੇ ਨੇ। ਤਾਂ ਸਵਾਲ ਇੱਥੇ ਇਹ ਬਣਦੇ ਨੇ ਕਿ ਜਦੋਂ ਪਹਿਲਾਂ ਇਨਪੁਟਸ ਮਿਲੇ, ਤਾਂ ਇਨਪੁਟਸ ਮਿਲਣ ਤੋਂ ਬਾਅਦ ਅਲਰਟ ਕਿਉਂ ਨਹੀਂ ਕੀਤਾ ਗਿਆ? ਸੁਰੱਖਿਆ ਕਰਮਚਾਰੀ ਕਿਉਂ ਨਹੀਂ ਲਾਏ ਗਏ? ਸੋ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਉੱਪਰ ਸਾਡੀ ਸਰਕਾਰ ਘਿਰਦੀ ਹੈ, ਜਿਨ੍ਹਾਂ ਦੇ ਉੱਪਰ ਸਾਡੇ ਰੱਖਿਆ ਮੰਤਰੀ ਘਿਰਦੇ ਨੇ, ਜਿਨ੍ਹਾਂ ਦੇ ਉੱਪਰ ਸਾਡੇ ਗ੍ਰਹਿ ਮੰਤਰੀ ਘਿਰਦੇ ਨੇ। ਤਾਂ ਮੇਨ ਸਟ੍ਰੀਮ ਮੀਡੀਆ ਸਵਾਲ ਕਿਹਨੂੰ ਪੁੱਛ ਰਿਹਾ? ਮੇਨ ਸਟ੍ਰੀਮ ਮੀਡੀਆ ਸਵਾਲ ਕੀ ਪੁੱਛ ਰਿਹਾ? ਮੇਨ ਸਟ੍ਰੀਮ ਮੀਡੀਆ ਕਿਹੜਾ ਨੈਰੇਟਿਵ ਸਿਰਜ ਰਿਹਾ? ਨੈਰੇਟਿਵ ਹਿੰਦੂ ਮੁਸਲਿਮ ਵਾਲਾ ਸਿਰਜ ਰਿਹਾ। ਹਿੰਦੂ ਮੁਸਲਮ ਦੋ ਧਿਰਾਂ ਨੂੰ ਆਹਮੋ ਸਾਹਮਣੇ ਖੜ੍ਹੇ ਕਰਕੇ ਇੱਕ ਨਫ਼ਰਤੀ ਜਿਹੜੀ ਸ਼ਬਦੀ ਅੱਗ ਹੈ, ਉਹ ਫੈਲਾਉਣ ਦੀ ਬਜਾਏ ਸਰਕਾਰ ਨੂੰ ਕਿਉਂ ਨਹੀਂ ਸਵਾਲ ਪੁੱਛੇ ਜਾ ਰਹੇ? ਕਿਹੜੇ-ਕਿਹੜੇ ਸਵਾਲ ਨੇ ਜੋ ਸਰਕਾਰ ਨੂੰ ਪੁੱਛੇ ਜਾ ਸਕਦੇ ਨੇ? ਹਮਲੇ ਦਾ ਅਲਰਟ ਹੋਣ ਦੇ ਬਾਵਜੂਦ ਉਸ ਜਗ੍ਹਾ ਦੀ ਸੁਰੱਖਿਆ ਕਿਉਂ ਨਹੀਂ ਵਧਾਈ ਗਈ ਜਿੱਥੇ ਇਹ ਹਮਲਾ ਹੋਇਆ? 2 ਤੋਂ 3 ਹਜ਼ਾਰ ਸੈਲਾਨੀਆਂ ਨੂੰ ਬਿਨਾਂ ਕਿਸੇ ਸੁਰੱਖਿਆ ਦੇ ਰੱਬ ਆਸਰੇ ਕਿਉਂ ਛੱਡ ਦਿੱਤਾ ਗਿਆ? ਆਤੰਕੀ ਹਮਲਾਵਰ 2 ਹਫ਼ਤੇ ਪਹਿਲਾਂ ਸਰਹੱਦ ਪਾਰ ਕਰਕੇ ਦਾਖਲ ਹੋਏ ਤੇ ਸੁਰੱਖਿਆ ਏਜੰਸੀਆਂ ਨੂੰ ਸਾਡੀਆਂ ਨੂੰ ਭਿਣਕ ਤੱਕ ਨਹੀਂ ਪਈ। ਇੱਥੋਂ ਤੱਕ ਕਿ ਹਮਲਾਵਰ ਹਮਲਾ ਕਰਨ ਵਾਲੀ ਜਗ੍ਹਾ ਦੀ ਰੇਕੀ ਤੱਕ ਕਰਕੇ ਚਲੇ ਗਏ, ਪਰ ਕੋਈ ਸੁਰੱਖਿਆ ਦਾ ਪ੍ਰਬੰਧ ਤੱਕ ਨਹੀਂ ਸੀ। 40 ਮਿੰਟ ਤੱਕ ਅੱਤਵਾਦੀ ਆਪਣੀ ਕਾਰਵਾਈ, ਆਪਣੀ ਘਟਨਾ ਨੂੰ ਅੰਜਾਮ ਦਿੰਦੇ ਰਹੇ, ਪਰ ਕੋਈ ਸੁਰੱਖਿਆ ਦਾ ਕੋਈ ਇੰਤਜ਼ਾਮ ਨਹੀਂ ਸੀ। ਆਖਰ ਦੇਸ਼ ਵਿਦੇਸ਼ ਤੋਂ ਆਉਂਦੇ ਸੈਲਾਨੀਆਂ ਦੀ ਸੁਰੱਖਿਆ ਕਿਹਦੇ ਆਸਰੇ ਹੈ? ਸੋ ਇਹ ਸਵਾਲ ਸਾਡੀਆਂ ਸੁਰੱਖਿਆ ਏਜੰਸੀਆਂ ਦੇ ਉੱਪਰ ਖੜ੍ਹਾ ਹੁੰਦਾ ਹੈ ਕਿ ਉਹ ਜਗ੍ਹਾ ਜਿੱਥੇ 2 ਤੋਂ 3 ਹਜ਼ਾਰ ਸੈਲਾਨੀ ਡੇਲੀ ਆਉਂਦੇ ਨੇ, ਜਿੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਆਉਂਦੇ ਨੇ, ਜੋ ਜਗ੍ਹਾ ਬਿਲਕੁਲ ਆਸੇ-ਪਾਸੇ ਜੰਗਲ ਦੇ ਵਿਚਾਲੇ ਘਿਰੀ ਹੋਈ ਹੈ, ਜਿੱਥੇ ਅੱਤਵਾਦੀ ਆਉਂਦੇ ਨੇ, ਆਪਣੀ ਘਟਨਾ ਨੂੰ ਇੰਨੇ ਸੌਖੇ ਤਰੀਕੇ ਨਾਲ ਅੰਜਾਮ ਦੇ ਕੇ ਚਲੇ ਗਏ, ਉਹਨਾਂ ਦੇ ਨਾਮ ਤੱਕ ਪੁੱਛ ਕੇ, ਵੀਡੀਓ ਬਣਾ ਕੇ ਉੱਥੋਂ ਉਹਨਾਂ ਦੇ ਉੱਪਰ ਹਮਲਾ ਕਰਕੇ ਚਲੇ ਗਏ ਔਰ ਕੋਈ ਸੁਰੱਖਿਆ ਕਰਮਚਾਰੀ ਉੱਥੇ ਮੌਜੂਦ ਨਹੀਂ ਸੀ। ਸੋ ਇਹਦਾ ਸਵਾਲ ਕਿਹਨੂੰ ਕਰਨਾ ਬਣਦਾ? ਸਰਕਾਰਾਂ ਨੂੰ ਹੀ ਕਰਨਾ ਬਣਦਾ। ਇਹ ਸਰਕਾਰਾਂ ਦੀ, ਸਾਡੀ ਇੰਟੈਲੀਜੈਂਸੀ ਦੀ ਨਲਾਇਕੀ ਹੈ। ਜੇ ਇਹ ਹਮਲਾ ਹੋਇਆ ਤਾਂ ਇੰਟੈਲੀਜੈਂਸੀ ਦੀ ਨਲਾਇਕੀ ਕਰਕੇ ਹੋਇਆ। ਇਸ ਦੇ ਉੱਪਰ ਕੋਈ ਗੱਲ ਨਹੀਂ ਕਰ ਰਿਹਾ, ਮੇਨ ਸਟ੍ਰੀਮ ਮੀਡੀਆ ਬਿਲਕੁਲ ਨਹੀਂ ਕਰ ਰਿਹਾ, ਆਪੋਜੀਸ਼ਨ ਬਿਲਕੁਲ ਚੁੱਪ ਹੈ।
2 ਦਿਨ ਹੋ ਗਏ ਇਸ ਘਟਨਾ ਨੂੰ, ਆਪੋਜੀਸ਼ਨ ਬਿਲਕੁਲ ਸ਼ਾਂਤ ਹੈ। ਆਪੋਜੀਸ਼ਨ ਨੇ ਹਾਲੇ ਤੱਕ ਇਹ ਸਵਾਲ ਸਾਡੀ ਸਰਕਾਰ ਦੇ ਉੱਪਰ ਖੜ੍ਹਾ ਨਹੀਂ ਕੀਤਾ। ਜੇਕਰ ਸੂਤਰਾਂ ਦੇ ਹਵਾਲੇ ਤੋਂ ਗੱਲ ਕਰੀਏ ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਜਗ੍ਹਾ ਤੇ ਅਮਰਨਾਥ ਯਾਤਰਾ ਵਾਲੇ ਦਿਨਾਂ ਤੋਂ ਬਗੈਰ ਵੀ ਸੁਰੱਖਿਆ ਕਰਮਚਾਰੀ ਤਾਇਨਾਤ ਹੁੰਦੇ ਸਨ, ਕਿਉਂਕਿ ਇਹ ਉਹ ਰਸਤਾ ਹੈ ਜਿੱਥੋਂ ਦੀ ਅਮਰਨਾਥ ਨੂੰ ਜਾਇਆ ਜਾਂਦਾ ਹੈ। ਪਰ ਪਿਛਲੇ 4-5 ਸਾਲਾਂ ਤੋਂ ਘਾਟੀ ਦੇ ਵਿੱਚ, ਕਸ਼ਮੀਰ ਦੇ ਵਿੱਚ ਬਿਲਕੁਲ ਸ਼ਾਂਤੀ ਹੈ, ਬਿਲਕੁਲ ਮਾਹੌਲ ਸੁਖਾਵਾਂ ਹੈ, ਤਾਂ ਯਾਤਰੀਆਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਤਾਂ ਪਿਛਲੇ ਕਈ ਸਾਲਾਂ ਤੋਂ ਜਿਹੜੇ ਯਾਤਰੀ ਨੇ ਉਹ ਬੜੇ ਖੁਸ਼ਨੁਮਾ ਮਾਹੌਲ ਦੇ ਵਿੱਚ ਉੱਥੇ ਜਾ ਰਹੇ ਨੇ। ਪਰ ਕੁਝ ਸਾਲਾਂ ਤੋਂ ਘਾਟੀ ਦੇ ਵਿੱਚ ਹਾਲਾਤ ਠੀਕ ਹੋਣ ਤੇ ਸੁਰੱਖਿਆ ਕਰਮਚਾਰੀਆਂ ਦੀ ਤਾਇਨਾਤੀ ਪਹਿਲਾਂ ਦੇ ਮੁਕਾਬਲੇ ਘਟ ਗਈ ਹੈ। ਤਾਂ ਕਹਿ ਸਕਦੇ ਹਾਂ ਕਿ ਸਰਕਾਰ ਤੇ ਸੁਰੱਖਿਆ ਏਜੰਸੀਆਂ ਦੁਆਰਾ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਵਿੱਚ ਕੋਈ ਚੁੱਕ ਹੋਈ ਆ, ਕਿਉਂਕਿ ਪਹਿਲਾਂ ਇੱਥੇ ਚੈੱਕ ਪੋਸਟ ਵੀ ਹੋਇਆ ਕਰਦੀ ਸੀ। ਪਹਿਲਾਂ ਇੱਥੇ ਸੈਲਾਨੀ ਜਦੋਂ ਆਉਂਦੇ ਸੀ ਤਾਂ ਉਹਨਾਂ ਦੀ ਚੈਕਿੰਗ ਵੀ ਹੁੰਦੀ ਸੀ। ਜਿਹੜੇ ਪੁਲ ਉੱਤੋਂ ਦੀ ਉਹ ਕ੍ਰਾਸ ਕਰਦੇ ਸੀ, ਨਦੀ ਦੇ ਪੁਲ ਉੱਤੋਂ ਦੀ ਕ੍ਰਾਸ ਕਰਦੇ ਸੀ, ਉੱਥੇ ਚੈਕਿੰਗ ਵੀ ਹੁੰਦੀ ਸੀ। ਪਰ ਇਸ ਵਕਤ ਉੱਥੇ ਨਾ ਕੋਈ ਸਿਵਲ ਪੁਲਿਸ ਦਾ ਮੁਲਾਜ਼ਮ, ਨਾ ਕੋਈ ਫੌਜ ਦਾ ਕੋਈ ਕਰਮਚਾਰੀ ਤੇ ਨਾ ਉੱਥੇ ਕੋਈ ਚੈੱਕ ਪੋਸਟ ਹੈ। ਤਾਂ ਇੰਨੇ ਜਿਹੜੇ ਸਾਡੇ ਸੈਲਾਨੀ ਉੱਥੇ ਘੁੰਮਣ ਲਈ ਜਾਂਦੇ ਨੇ, ਉਹਨਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਨੇ, ਉਹਨਾਂ ਨੂੰ ਕਿਹਦੇ ਆਸਰੇ ਸਾਡੀ ਸਰਕਾਰ ਛੱਡ ਦਿੰਦੀ ਹੈ? ਸੋ ਸਵਾਲ ਇਹ ਹੈ, ਮੇਨ ਸਟ੍ਰੀਮ ਮੀਡੀਆ ਦੇ ਉੱਪਰ ਬਹੁਤ ਸਾਰੇ ਸਵਾਲ ਖੜ੍ਹੇ ਹੁੰਦੇ ਨੇ। ਮੇਨ ਸਟ੍ਰੀਮ ਮੀਡੀਆ ਅਸੀਂ ਕੱਲ੍ਹ ਤੋਂ ਵੇਖ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਨੈਰੇਟਿਵ ਸਿਰਜ ਰਿਹਾ ਹੈ। ਸੋ ਇਹ ਇੱਕ ਤਰ੍ਹਾਂ ਦਾ ਆਪਣੇ ਆਪ ਦੇ ਵਿੱਚ ਸਵਾਲ ਬਣਦਾ ਹੈ ਕਿ ਸਾਡੀਆਂ ਸਰਕਾਰਾਂ, ਚਾਹੇ ਉਹ ਮਾਰਚ 2000 ਦੇ ਵਿੱਚ ਚਿੱਟੀ ਸਿੰਘਪੁਰਾ ਦੇ ਵਿੱਚ ਹੋਏ ਹਮਲੇ ਹੋਣ, ਜਿਹਦੇ ਵਿੱਚ 36 ਸਿੱਖਾਂ ਦੀਆਂ ਕੀਮਤੀ ਜਾਨਾਂ ਚਲੀਆਂ ਗਈਆਂ ਸੀ, ਚਾਹੇ ਉਹ ਪੁਲਵਾਮਾ ਦੇ ਵਿੱਚ ਹੋਇਆ ਅਟੈਕ, RDX attack, ਉਹਦੇ ਵਿੱਚ ਕੀਮਤੀ ਨੌਜਵਾਨ ਫੌਜੀਆਂ ਦੀਆਂ ਜਾਨਾਂ ਚਲੀਆਂ ਗਈਆਂ ਸੀ, ਤੇ ਚਾਹੇ ਉਹ Pahalgam ਦਾ ਅਟੈਕ ਹੈ, ਸਵਾਲ ਤਾਂ ਬਣਦਾ ਹੈ ਤੇ ਸਵਾਲ ਸਰਕਾਰਾਂ ਨੂੰ ਹੀ ਕਰਨੇ ਬਣਦੇ ਨੇ, ਨਾ ਕਿ ਧਰਮਾਂ ਦੀ ਇੱਕ ਫਿਰਕੂ ਅੱਗ ਫੈਲਾ ਕੇ ਉਹਨਾਂ ਨੂੰ ਕਿਸੇ ਹੋਰ ਪਾਸੇ ਮੋਲਡ ਕਰ ਦਿੱਤਾ ਜਾਵੇ। ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ? ਸਰਕਾਰ ਦੇ ਉੱਪਰ ਸਵਾਲ ਨਾ ਕਰਨਾ, ਮੇਨ ਸਟ੍ਰੀਮ ਮੀਡੀਆ ਦੀ ਭੂਮਿਕਾ, ਇਹ ਸਾਰਾ ਜੋ ਨੈਰੇਟਿਵ ਸਿਰਜਿਆ ਜਾ ਰਿਹਾ, ਤੁਹਾਡੀ ਨਜ਼ਰ ਦੇ ਵਿੱਚ ਇਹ ਕਿਹੋ ਜਿਹਾ ਹੈ? ਸੋ ਸਾਨੂੰ ਆਪਣੇ ਪ੍ਰਤੀਕਰਮ ਜ਼ਰੂਰ ਦੱਸਿਓ। ਜੁੜੇ ਰਹੋ ਅਪਡੇਟ ਦੇਖਣ ਦੇ ਲਈ। ਧੰਨਵਾਦ।